ਕਿਉਂਕਿ ਆ ਜਿਹੜਾ ਹੈ ਨਾ, ਅੱਜ ਕੱਚਾ ਹਰ ਦੂਜੇ ਸਾਲ ਆ ਕਰਦੇ ਆ, ਆ ਪੰਗਾ ਹੀ ਰਹਿੰਦਾ ਇਹਦਾ। ਆ ਤਾਂ ਪੱਕਾ ਹੀ ਕਰਾਂਗੇ ਤਾਂ ਇੱਕ ਵਾਰ ਇਲਾਜ। ਇੱਕ ਕੋਈ ਗੰਦਾ ਪਾਣੀ ਇੱਕ ਬੂੰਦ ਵੀ ਦਰਿਆਵਾਂ 'ਚ ਨਹੀਂ ਜਾਣ ਦਿੰਦਾ।
ਪ੍ਰਧਾਨ ਜੀ, ਜੇ ਨਹੀਂ ਜੀ ਆਉਣੀ ਆ ਜੀ, ਸਰਕਾਰ ਆਉਣੀ, ਜੇ ਨਾ ਤੁਸੀਂ ਕਿਹਾ ਕਰੋ ਜੀ, ਆਉਣੀ ਆ ਜੀ। ਸੋਨਿਹਾ।
ਹੋਰ ਕਿਸ ਚੀਜ਼ ਦੀ ਲੋੜ ਹੈ ਯਾਰ ਨੋ ਤੁਸੀਂ ਯਾਰ ਜਿਹੜਾ ਇੰਨੀ ਦਿਨ ਰਾਤ ਕਰਕੇ ਤੁਸੀਂ ਸਾਰਾ ਬਚਾ ਲਿਆ।
ਮੁੜੇ ਜ਼ਿਆਦਾ ਤੱਕ ਕੀਤਾ ਜੀ ਦੂਸਰੇ।
ਤੋ ਹੁਣ ਇੱਥੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਦੱਸੋ।
ਹਾਂਜੀ, ਮਿੱਟੀ ਪਾਉਣੀ ਆ ਜੀ ਅਸੀਂ ਉਹ ਸਭ, ਤੇ ਇੱਧਰ ਪੱਥਰ ਆ ਤੇ ਠੋਕਰਾਂ ਤੇ ਵੀ ਉਹ ਪਾਸੇ ਆਪਣੇ ਸਾਡੇ ਪੱਥਰ ਤੇ ਸਾਡੇ ਮਿੱਟੀ ਜੀ ਇਹ ਲਈ।
ਹਾਂ ਹੂੰ ਹੂੰ ਹਾਂ ਹਾਂ ਅੱਛਾ, ਤੋ ਇਹ ਡੀਜ਼ਲ ਚਾਹੀਦਾ ਤੇ ਮੈਂ ਵੀ ਆਪਣੀ ਪੂਰੀ ਜ਼ਿੰਦਗੀ ਇਸ ਬਿਲਕੁਲ ਬਿਲਕੁਲ। ਤੇ ਇਸ ਕਰਕੇ ਕੋਈ ਅਸੀਂ ਤਾਂ ਦਿਲੋਂ ਸੇਵਾ ਕਰਦੇ ਲੱਗੇ ਆ ਤੇ ਮੈਂ ਤਾਂ ਹੋਰ ਵੀ ਸਾਰਿਆਂ ਨੂੰ ਕਹਿੰਦਾ, ਜਿਹਦੇ ਕੋਲੇ ਜੋ ਕੁਝ ਵੀ ਹੈ ਆ ਸੇਵਾ ਹੈ, ਕਿਉਂਕਿ ਲੋਕੀ ਬਹੁਤ ਦੁਖੀ ਹੈ। ਜਿਹੋ ਜਿਹੀ ਹਾਲਾਤ ਮੈਂ ਦੇਖੀ ਹੈ, ਮੈਂ ਤਾਂ ਪਠਾਨਕੋਟ ਤੋਂ ਲੈ ਕੇ ਹਰ ਜਗ੍ਹਾ ਤੇ ਜਾ ਕੇ ਆਇਆ।
ਇਹ ਸਾਲ ਕੱਢਣਾ ਮੁਸ਼ਕਲ ਹੋਇਆ ਜੀ ਬਹੁਤ, ਜਿਹੜਾ ਸਾਲ ਰਹਿੰਦਾ ਇੱਕ ਨਾ, ਬਹੁਤ ਸਾਨੂੰ ਮੁਸ਼ਕਲ ਹੋਇਆ ਜੀ।
ਚਲੋ ਹੁਣ ਔਖੇ ਸੌਖੇ
ਬਾਕੀ ਸਾਡੇ ਹਲਕੇ ਨੂੰ ਬਹੁਤ ਹੀ ਲੀਡਰ, ਖਹਿਰਾ ਸਾਹਿਬ ਬਹੁਤ ਹੀ ਲੀਡਰ ਦਿੱਤੇ ਆ ਜੀ, ਸਾਡੀ ਪੂਰੀ ਗੱਲ ਸੁਣਦੇ ਆ ਜੀ।
ਨਹੀਂ, ਵਧੀਆ ਮੁੰਡਾ ਯਾਰ ਖਹਿਰਾ ਸਾਹਿਬ ਤਾਂ ਮੇਰੇ ਭਰਾਵਾਂ ਵਾਂਗੂ ਹੈ।
ਜਦੋਂ ਵੀ ਲੋੜ ਹੁੰਦੀ ਆ, ਰਾਤ ਨੂੰ 12 ਵਜੇ ਫੋਨ ਕਰੇ, 12 ਵਜੇ ਫੋਨ ਚੱਕਦੇ ਆ ਜੀ।
ਮੈਂ ਨਾ ਬੜਾ
ਬਾਦਲ ਸਾਹਿਬ, ਅਸੀਂ ਸਰਕਾਰ ਬਣਾਉਣੀ ਜੀ, ਖਹਿਰਾ ਸਾਹਿਬ ਅਸੀਂ ਮੰਤਰੀ ਬਣਾਉਣੇ ਆ ਜੀ।
ਬਿਲਕੁਲ ਜੀ, ਬਿਲਕੁਲ।
ਇਹ ਸਾਡੇ ਨਾਲ ਵਾਅਦਾ ਕਰ ਦਿਓ ਜੀ ਅੱਜ ਇੱਥੇ।
ਖਹਿਰਾ ਸਾਹਿਬ ਜੀ, ਭਾਈ ਕਰੋ ਹੁਣ ਵੀ ਕਰੋ ਜੀ ਬਾਤ ਜੀ। ਸਾਰੀ ਸੰਗਤ ਜੀ ਇਹੀ ਅਪੀਲ ਆ।
ਇਹ ਵਾਅਦਾ ਕਰ ਦਿਓ ਜੀ ਸਾਡੇ ਨਾਲ।
ਪਹਿਲੇ ਗੱਡੀ 'ਚ ਤਾਂ ਬਹਿਣ ਦਿਓ।
ਬਹਿ ਗਏ ਜੀ, ਬਹਿ ਗਏ ਬਾਦਲ ਸਾਹਿਬ।